ਗੁਰਬਖਸ਼ ਸਿੰਘ ਭੰਡਾਲ ਦੀ ਕੱਚੇ ਪੱਕੇ ਰਾਹ ਪੁਸਤਕ ਵਿੱਚੋਂ ਇੱਕ ਰਚਨਾ, ਮਾਂ ਤੈਨੂੰ ਦੱਸਣਾ ਸੀ। ਅੱਜ ਫਿਰ ਮਾਂ ਬਹੁਤ ਯਾਦ ਆਈ ਹੈ। ਵੈਸੇ ਤਾਂ ਮਾਂ ਸਦਾ ਹੀ ਚੇਤਿਆਂ ਵਿੱਚ ਵਸਦੀ ਹੈ। ਤੁਹਾਡੀ ਹਰ ਸੋਚ, ਕਲਮ ਅਤੇ ਜੀਵਨੀ ਰੰਗ ਵਿੱਚ ਮਾਂ ਦਾ ਅਦਿੱਖ ਰੂਪ ਅਤੇ ਅਸਰ। ਤੁਸੀਂ ਜੋ ਕੁਝ ਵੀ ਹੋ, ਮਾਂ ਸਦਕਾ ਹੀ ਹੋ। ਤੁਹਾਡੀ ਸ਼ਖਸੀਅਤ ਉਸਾਰੀ ਤੇ ਵੱਖ-ਵੱਖ ਜੀਵਨੀ ਪੜਾਵਾਂ ਵਿੱਚ ਮਾਂ ਦੇ ਮਹੱਤਵ ਨੂੰ ਘਟਾ ਕੇ ਨਹੀਂ ਦੇਖਿਆ ਜਾ ਸਕਦਾ, ਪਰ ਕੁਝ ਅਜਿਹੇ ਮੌਕੇ ਹੁੰਦੇ ਨੇ ਜਦ ਮਾਂ ਦੀ ਸ਼ਿੱਦਤੀ ਯਾਦ ਤੁਹਾਡੀਆਂ ਅੱਖਾਂ ਨਮ ਕਰ ਜਾਂਦੀ ਹੈ। ਭਾਵੇਂ ਇਹ ਬੀਤੇ ਦੀ ਯਾਦ ਹੋਵੇ, ਕਿਸੇ ਸੰਕਟ ਦੁੱਖ ਦੀ ਘੜੀ ਦੇ ਰੂਬਰੂ ਹੋਣਾ ਹੋਵੇ ਜਾਂ ਨਵੀਂ ਪ੍ਰਾਪਤੀ ਜਾਂ ਸਨਮਾਨ ਹੋਵੇ। ਇਸ ਵਕਤ ਹੀ ਜਦ ਪੰਜਾਬ ਤੋਂ ਇੱਕ ਮਿੱਤਰ ਨੇ ਫੋਨ ਤੇ ਖੁਸ਼ਖਬਰੀ ਦਿੱਤੀ ਕਿ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਮੈਨੂੰ ਸ਼੍ਰੋਮਣੀ ਪੰਜਾਬੀ ਪ੍ਰਵਾਸੀ ਸਾਹਿਤਕਾਰ ਪੁਰਸਕਾਰ ਲਈ ਚੁਣਿਆ ਗਿਆ, ਤਾਂ ਇੱਕਦਮ ਮੇਰੇ ਦੀਦਿਆਂ ਸਾਹਮਣੇ ਮਾਂ ਦੀ ਮੂਰਤ ਤੈਰਨ ਲੱਗੀ। ਅੱਖਾਂ ਨਮ ਹੋ ਗਈਆਂ। 6 ਕੁ ਸਾਲ ਪਹਿਲਾਂ ਸਦਾ ਲਈ ਤੁਰ ਗਈ ਮਾਂ ਨੂੰ ਯਾਦ ਕਰਕੇ। ਮਾਂ ਨੇ ਕਿੰਨਾ ਖੁਸ਼ ਹੋਣਾ ਸੀ ਇਸ ਇਨਾਮ ਬਾਰੇ ਸੁਣ ਕੇ। ਮਾਂ ਨੂੰ ਅੱਖਰਾਂ ਲੇਖਣੀ ਦੀ ਤਾਂ ਕੋਈ ਸਮਝ ਨਹੀਂ ਸੀ, ਪਰ ਉਸ ਨੂੰ ਬਹੁਤ ਚਾਅ ਹੋਣਾ ਸੀ ਕਿ ਉਸ ਦੇ ਪੁੱਤ ਨੂੰ ਕੋਈ ਵੱਡਾ ਇਨਾਮ ਮਿਲਣਾ ਹੈ। ਖੁਸ਼ੀ ਵਿੱਚ ਉਸਨੇ ਧਰਤੀ ਨੂੰ ਨਮਸਕਾਰਨਾ ਸੀ ਅਤੇ ਆਪਣੇ ਪੁੱਤ ਅਤੇ ਪਰਿਵਾਰ ਦੀਆਂ ਦੁਆਵਾਂ ਮੰਗਣੀਆਂ ਸਨ। ਚਿਰੰਜੀਵ ਅਸੀਸਾਂ ਨਾਲ ਪੁੱਤ ਦੀ ਝੋਲੀ ਭਰ ਦੇਣੀ ਸੀ। ਉਸ ਨੂੰ ਇਹ ਵੀ ਚਾਅ ਹੋਣਾ ਸੀ ਕਿ ਚਲੋ, ਇਹ ਇਨਾਮ ਲੈਣ ਲਈ ਪੁੱਤ ਪੰਜਾਬ ਤਾਂ ਜਲਦੀ ਆਵੇਗਾ। ਸਿਰਫ ਮਾਪਿਆਂ ਦੀ ਖੁਸ਼ੀ ਹੀ ਬੇਲਾਗ, ਨਿਰਸਵਾਰਥ ਅਤੇ ਨਿੱਜਤਾ ਤੋਂ ਉੱਪਰ ਹੁੰਦੀ ਹੈ। ਮਾਂ ਕੋਰੀ ਅਨਪੜ੍ਹ ਸੀ। ਉਸਦੇ ਦੋ ਛੋਟੇ ਭਰਾ ਤੇ ਇੱਕ ਭੈਣ ਅਧਿਆਪਕ ਬਣ ਗਏ ਸਨ। ਬਹੁਤੀ ਵਾਰ ਮਾਂ ਦੇ ਮਨ ਵਿੱਚ ਇੱਕ ਚਸਕ ਜ਼ਰੂਰ ਪੈਦਾ ਹੁੰਦੀ ਸੀ ਕਿ ਉਹ ਪੜ੍ਹ ਨਹੀਂ ਸਕੀ। ਉਹ ਆਪਣੇ ਅਧੂਰੇ ਸੁਪਨਿਆਂ ਦੀ ਪੂਰਤੀ ਆਪਣੇ ਬੱਚਿਆਂ 'ਚੋਂ ਦੇਖਦੀ ਸੀ ਅਤੇ ਇਹਨਾਂ ਦੀ ਪੂਰਤੀ ਲਈ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਦੀ ਸੀ। ਇਹ ਉਸ ਦੀਆਂ ਅਪੂਰਨ ਸੱਧਰਾਂ ਦੀ ਤੀਖਣਤਾ ਦਾ ਅਸਰ ਹੀ ਸੀ ਕਿ ਆਪਣੇ ਸ਼ਰੀਕਾਂ ਦੀ ਵਿਰੋਧਤਾ ਦੇ ਬਾਵਜੂਦ ਵੀ ਉਸਨੇ ਬੱਚਿਆਂ ਦੀ ਪੜ੍ਹਾਈ ਵਿੱਚ ਵਿਘਨ ਨਹੀਂ ਸੀ ਪੈਣ ਦਿੱਤਾ। ਸਕੂਲ ਵਿੱਚ ਪੜ੍ਹਦੇ ਬੱਚਿਆਂ ਦੇ ਪਾਸ ਹੋਣ ਤੇ ਪਤਾਸੇ ਵੰਡਣ ਵਾਲੀ ਮਾਂ ਨੂੰ ਬੜੀ ਖੁਸ਼ੀ ਹੋਈ ਸੀ ਜਦ ਪੁੱਤ 16 ਜਮਾਤਾਂ ਕਰਕੇ ਘਰ ਆਇਆ ਸੀ। ਭਾਵੇਂ ਕਿ ਬਾਅਦ ਵਿੱਚ ਉਸਦੇ ਮਨ ਵਿੱਚ ਕੁਝ ਉਦਾਸੀ ਤੇ ਸਰਕਾਰੀ ਤੰਤਰ ਪ੍ਰਤੀ ਰੋਹ ਵੀ ਪੈਦਾ ਹੋਇਆ ਸੀ ਜਦ ਕੁਝ ਸਮੇਂ ਲਈ ਪੁੱਤ ਬੇਰੁਜ਼ਗਾਰ ਰਿਹਾ। ਮਾਂ ਇੱਕ ਸੁੱਚਮ, ਨਿੱਘੀ ਆਗੋਸ਼ ਸੋਚ, ਸੋਝ ਅਤੇ ਸੰਵੇਦਨਾ ਦੀ ਸਿਰਜਣਹਾਰੀ, ਬਚਪਨੀ ਮਨ ਤੇ ਸੁਪਨਿਆਂ ਦੀ ਕਲਾ ਨਕਾਸ਼, ਲੂਆਂ ਤੋਂ ਬਚਾਉਣ ਵਾਲੀ ਠੰਡੜੀ ਛਾਂ, ਅੰਬਰ ਵਾਂਗ ਫੈਲ ਕੇ ਬਲਾਵਾਂ ਟਾਲਣ ਵਾਲੀ ਕਾਇਨਾਤ, ਹਨੇਰੇ ਰਾਹਾਂ ਵਿੱਚ ਆਪਾ ਬਾਲ ਕੇ ਜੁਗਨੂ ਦੀ ਲੋਅ, ਪੀੜਾਂ ਨੂੰ ਹਰਨ ਤੇ ਜ਼ਖਮਾਂ ਨੂੰ ਭਰਨ ਵਾਲੀ ਦਵਾ, ਦੁਆ ਲਈ ਉੱਠੇ ਹੱਥ ਅਤੇ ਵਿਹੜੇ ਦਾ ਸਾਕਸ਼ਾਤ ਰੱਬ। ਘਰ ਦੀ ਵੰਡ ਵੰਡਾਈ ਹੋਈ ਤਾਂ ਮਾਂ ਨੇ ਬੱਚੜਿਆਂ ਨੂੰ ਸੁਰੱਖਿਅਤ ਆਲ੍ਹਣਾ ਦੇਣ ਲਈ ਘਾਟੇ ਵਿੱਚ ਰਹਿ ਕੇ ਵੀ ਪਿੰਡ ਵਿਚਲਾ ਘਰ ਲੈ ਲਿਆ। ਪਰ ਮੇਰੇ ਚੇਤਿਆਂ ਵਿੱਚ ਅੱਜ ਵੀ ਯਾਦ ਹੈ, ਇਸੇ ਵਿੱਚ ਆਈ ਘਰ ਦੀ ਇੱਕ ਕੋਠੜੀ ਤੇ ਜ਼ਬਰਨ ਲੱਗਿਆ ਜਿੰਦਰਾ ਕਿ ਪਹਿਲਾਂ ਪੈਸੇ ਦਿਓ, ਜਿੰਦਰਾ ਬਾਅਦ ਵਿੱਚ ਖੁੱਲ੍ਹੇਗਾ। ਹਰ ਰੋਜ਼ ਦੀ ਖਿੱਚੋਤਾਣ।
ਫਿਰ ਮਾਂ ਦਾ ਆਪਣੇ ਬਾਪ ਕੋਲੋਂ ਪੈਸੇ ਲੈ ਕੇ ਆਉਣਾ, ਸ਼ਰੀਕਾਂ ਦਾ ਹਿਸਾਬ ਚੁਕਤਾ ਕਰਨਾ ਤੇ ਨਿੱਤ ਦੇ ਕਲੇਸ਼ ਤੋਂ ਛੁਟਕਾਰਾ ਪਾਉਣਾ। ਸ਼ਰੀਕ ਕਦ ਕਿਸੇ ਨੂੰ ਟਿਕ ਕੇ ਬਹਿਣ ਦਿੰਦੇ ਨੇ? ਅਜਿਹਾ ਅਕਸਰ ਹੀ ਸ਼ਰੀਕੇ ਵਿੱਚ ਵਾਪਰਦਾ ਜਦ ਕਿਸੇ ਪਰਿਵਾਰ ਦੇ ਬੱਚੇ ਖੇਤੀ ਕਰਨ ਦੀ ਬਜਾਏ ਪੜ੍ਹਾਈ ਵਾਲੇ ਪਾਸੇ ਤੁਰ ਪੈਣ। ਸੰਜਮ ਨਾਲ ਚੱਲਦਿਆਂ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਕੰਮ ਦੀ ਚਿਟਕ ਲਾਉਣ ਦੇ ਨਾਲ-ਨਾਲ ਪੜ੍ਹਾਈ ਵੱਲ ਧਿਆਨ ਦੇਣ ਲਈ ਉਤਸ਼ਾਹਤ ਕਰਨਾ ਤੇ ਕੰਧਾਂ ਨੂੰ ਘਰ ਬਣਾਉਣਾ ਸਿਰਫ ਮਾਂ ਦਾ ਹੀ ਕਰਮ ਸੀ। ਹੁਣ ਤੱਕ ਯਾਦ ਹੈ, ਸਕੂਲ ਨੂੰ ਜਾਣ ਤੋਂ ਪਹਿਲਾਂ ਖੂਹ ਤੇ ਹਲ ਵਾਹੁੰਦੇ ਬਾਪੂ ਨੂੰ ਰੋਟੀ ਦੇ ਕੇ ਅਤੇ ਉੱਥੋਂ ਪੱਠੇ ਲੈ ਕੇ ਆਉਣ ਲਈ ਮਾਂ ਨੇ ਸਾਨੂੰ ਸਾਝਰੇ ਹੀ ਤੋਰ ਦੇਣਾ। ਅੱਧੀ ਛੁੱਟੀ ਵੇਲੇ ਹਵੇਲੀ ਬੱਧੇ ਪਸ਼ੂਆਂ ਨੂੰ ਨਲਕਾ ਗੇੜ ਕੇ ਪਾਣੀ ਪਿਆਉਣਾ ਤੇ ਖੁਰਲੀਆਂ ਤੋਂ ਖੋਲ੍ਹ ਕੇ ਕਿੱਲਿਆਂ ਤੇ ਬੰਨ੍ਹਣਾ ਨਿੱਤ ਦਾ ਕਰਮ ਸੀ। ਝੋਲੀ ਵਿੱਚ ਮੱਕੀ ਦੇ ਦਾਣੇ ਪਾ ਕੇ ਘੰਟੀ ਵੱਜਣ ਤੋਂ ਪਹਿਲਾਂ ਸਕੂਲੇ ਮੁੜ ਜਾਣਾ ਸਾਡੀ ਆਦਤ ਤੇ ਮਜਬੂਰੀ। ਰਾਤ ਨੂੰ ਸਾਡੀ ਪੜ੍ਹਾਈ ਲਈ ਮਾਂ ਲਾਲਟਨ ਦਾ ਸ਼ੀਸ਼ਾ ਚਮਕਾ ਕੇ ਰੱਖਦੀ ਸੀ, ਕਿਉਂਕਿ ਸਾਰੇ ਭੈਣ ਭਰਾ ਇੱਕ ਹੀ ਲਾਲਟਨ ਦੁਆਲੇ ਬੈਠ ਕੇ ਪੜ੍ਹਦੇ ਸਨ, ਆਪੋ ਆਪਣੇ ਕਮਰੇ ਵਿੱਚ, ਜਾਂ ਪ੍ਰਾਈਵੇਸੀ ਤਾਂ ਉਸ ਸਮੇਂ ਕਿਸੇ ਦੇ ਚਿੱਤ ਚਿਤੇ ਵੀ ਨਹੀਂ ਸੀ। ਮਾਂ ਵੱਲੋਂ ਪੜ੍ਹਾਈ ਦੇ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਦੀ ਬਿਰਤੀ ਨੂੰ ਉਚੇਤ ਰੂਪ ਵਿੱਚ ਬੱਚਿਆਂ ਦੇ ਮਸਤਕ ਵਿੱਚ ਟਿਕਾਉਣਾ ਸਾਰੇ ਬੱਚਿਆਂ ਦੀ ਅਜੋਕੀ ਜੀਵਨ ਸ਼ੈਲੀ ਹੈ, ਜੋ ਕਿਰਤ ਦਾ ਸੁੱਚਮ ਬਣ ਕੇ ਜੀਵਨ ਅੰਗ ਬਣ ਗਈ ਹੈ। ਮਾਂ ਆਪਣੇ ਬੱਚਿਆਂ ਪ੍ਰਤੀ ਮੋਹ ਦੇ ਨਾਲ-ਨਾਲ ਆਪਣੇ ਭਰਾਵਾਂ ਦਾ ਮਾਣ ਅਤੇ ਭਤੀਜਿਆਂ ਦਾ ਬਹੁਤ ਚਾਅ ਕਰਦੀ ਸੀ। ਪੁਰਾਣੇ ਸੰਸਕਾਰਾਂ ਨਾਲ ਪਰਨਾਈ ਮਾਂ ਆਪਣੀਆਂ ਪੋਤਰੀਆਂ ਜਾਂ ਭਤੀਜੀਆਂ ਦੇ ਜਨਮ ਵੇਲੇ ਬਹੁਤ ਖੁਸ਼ ਨਹੀਂ ਸੀ ਹੁੰਦੀ। ਕਈ ਵਾਰ ਮੈਨੂੰ ਵੀ ਕਹਿਣਾ ਕਿ ਕਾਹਨੂੰ ਧੀਆਂ ਦੀ ਪੜ੍ਹਾਈ ਤੇ ਇੰਨਾ ਖਰਚ ਕਰਦਾ ਹੈ, ਇਹ ਪੈਸੇ ਤੂੰ ਇਹਨਾਂ ਦੇ ਵਿਆਹ ਤੇ ਖਰਚ ਲਈਂ। ਫਿਰ ਮਾਂ ਨੂੰ ਸਮਝਾਉਣਾ ਕਿ ਹੁਣ ਸਮੇਂ ਬਦਲ ਗਏ ਨੇ, ਧੀਆਂ ਦਾ ਚੰਗੇ ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਹੈ, ਤੁਹਾਡੇ ਸਮੇਂ ਹੋਰ ਸਨ। ਪਰ ਜਦ ਉਸ ਦੀਆਂ ਪੋਤਰੀਆਂ ਡਾਕਟਰ ਬਣ ਗਈਆਂ ਤਾਂ ਬਹੁਤ ਖੁਸ਼ ਸੀ। ਮਾਂ ਦਾ ਇੱਕ ਹੋਰ ਰੂਪ ਵੀ ਧੀਆਂ ਅਤੇ ਪੁੱਤਾਂ ਦਰਮਿਆਨ ਪਰਸਪਰ ਸੰਬੰਧਾਂ ਨੂੰ ਮਜ਼ਬੂਤੀ ਅਤੇ ਸਦੀਵਤਾ ਬਖਸ਼ਣ ਵਿੱਚ ਬਹੁਤ ਅਹਿਮ ਸੀ। ਉਹ ਵਿਆਹ ਤੋਂ ਬਾਅਦ ਆਪਣੀਆਂ ਧੀਆਂ ਨਾਲ ਪਿਆਰ ਤਾਂ ਕਰਦੀ, ਪਰ ਉਹਨਾਂ ਨੂੰ ਨੂੰਹਾਂ ਪੁੱਤਾਂ ਨਾਲੋਂ ਜ਼ਿਆਦਾ ਅਹਿਮੀਅਤ ਨਹੀਂ ਸੀ ਦਿੰਦੀ। ਜਿਵੇਂ ਅਕਸਰ ਹੀ ਮਾਵਾਂ ਆਪਣੀਆਂ ਧੀਆਂ ਨੂੰ ਪੁੱਤਾਂ ਤੇ ਨੂੰਹਾਂ ਤੋਂ ਲੁਕੋ ਕੇ ਕੁਝ ਨਾ ਕੁਝ ਦਿੰਦੀਆਂ ਰਹਿੰਦੀਆਂ ਨੇ ਜਾਂ ਧੀਆਂ ਨਾਲ ਰਲ ਕੇ ਘਰ ਵਿੱਚ ਨਵੇਂ ਬਖੇੜੇ ਖੜ੍ਹੇ ਕਰਦੀਆਂ ਨੇ। ਪਰ ਮਾਂ ਜੇ ਕੁਝ ਦਿੰਦੀ ਵੀ ਸੀ ਤਾਂ ਸਭ ਦੇ ਸਾਹਮਣੇ। ਧੀਆਂ ਜਾਂ ਪੁੱਤਾਂ ਨੂੰ ਵਰਜਣ ਝਿੜਕਣ ਵੇਲੇ ਉਹ ਕਿਸੇ ਕਿਸਮ ਦਾ ਲਿਹਾਜ਼ ਨਹੀਂ ਸੀ ਕਰਦੀ, ਹਰ ਇੱਕ ਨੂੰ ਟਿਕਾਣੇ ਸਿਰ ਹੀ ਰੱਖਦੀ ਸੀ। ਘਰ ਵਿੱਚ ਗੋਹਾ ਕੂੜਾ ਕਰਨ ਵਾਲੀ ਤਾਈ ਚਿੰਤੀ ਨਾਲ ਮਾਂ ਦੀ ਬਹੁਤ ਕਰੀਬੀ ਸਾਂਝ ਸੀ। ਉਹ ਭੈਣਾਂ ਵਾਂਗ ਦੁੱਖ ਸੁੱਖ ਸਾਂਝਾ ਕਰਦੀਆਂ ਤੇ ਕਦੀ ਕਦਾਈਂ ਨੋਕ ਝੋਕ ਵੀ ਹੁੰਦੀ ਸੀ। ਕਈ ਵਾਰ ਤਾਂ ਤਾਈ ਚਿੰਤੀ ਇੱਥੋਂ ਤੀਕ ਕਹਿ ਦਿੰਦੀ ਸੀ ਕਿ ਪੀਤੋ, ਚੁੱਪ ਕਰਕੇ ਬੈਠੀ ਰਹੋ, ਬਖਸ਼ੀ ਮੇਰਾ ਪੁੱਤ ਹੈ ਤੇ ਇਸ ਦੇ ਵਿਆਹ ਵੇਲੇ ਮੈਂ ਹੀ ਪਾਣੀ ਵਾਰ ਕੇ ਪੀਣਾ ਹੈ। ਇਹ ਪੁਰਖਲੂਸੀ ਸੰਬੰਧ ਅਤੇ ਆਪਸੀ ਅਪਣੱਤ ਸਾਡੀ ਸੋਚ ਵਿੱਚ ਉਸਾਰੂ ਪ੍ਰਭਾਵ ਪੈਦਾ ਕਰਨ ਵਿੱਚ ਸਹਾਈ ਹੋਈ। ਹੁਣ ਤੀਕ ਯਾਦ ਹੈ ਕਿ ਜਦ ਵਿਆਹ ਤੋਂ ਬਾਅਦ ਮੈਂ ਆਪਣੀ ਨਵ ਵਿਆਹੀ ਪਤਨੀ ਨਾਲ ਤਾਈ ਚਿੰਤੀ ਦੇ ਘਰ ਗਿਆ ਤਾਂ ਉਸਨੇ ਨਵੇਂ ਵਿਆਹੇ ਨੂੰਹ ਪੁੱਤ ਵਾਂਗ ਹੀ ਸਾਡਾ ਬੜਾ ਮਾਣ ਕੀਤਾ ਸੀ। ਘਰ ਦੀ ਸਵਾਣੀ ਦੇ ਲਾਗੀਆਂ ਨਾਲ ਚੰਗੇਰੇ ਸੰਬੰਧ ਪਿੰਡ ਵਿੱਚ ਸੋਭਤ ਬਖਸ਼ਦੇ ਨੇ, ਜਦ ਕਿ ਉਹਨਾਂ ਨਾਲ ਵਿਗਾੜ ਤੁਹਾਡੀ ਭੰਡੀ ਵੀ ਕਰਵਾ ਸਕਦਾ ਹੈ। ਪਿੰਡ ਵਿੱਚ ਰਹਿੰਦੀ ਮਾਂ ਲਈ ਇਹ ਅਣਹੋਣੀ ਸੀ ਕਿ ਵਿਆਹ ਤੋਂ ਬਾਅਦ ਮੇਰੀ ਪਤਨੀ ਮੇਰੇ ਨਾਲ ਨੌਕਰੀ ਵਾਲੀ ਜਗ੍ਹਾ ਤੇ ਰਹੇ। ਜਦ ਅਸੀਂ ਆਪਣਾ ਆਲ੍ਹਣਾ ਬਣਾਉਣ ਦੇ ਆਗਾਜ਼ ਲਈ ਘਰ ਨੂੰ ਅਲਵਿਦਾ ਕਹੀ ਤਾਂ ਮਾਂ ਬਹੁਤ ਉਦਾਸ ਸੀ। ਅਸਲ ਵਿੱਚ ਪਿੰਡ ਰਹਿੰਦੀਆਂ ਸੱਸਾਂ ਦੀ ਸੋਚ ਵਿੱਚ ਨੂੰਹ ਸਿਰਫ ਸਹੁਰੇ ਘਰ ਰਹਿਣ ਲਈ ਹੁੰਦੀ ਹੈ, ਪੁੱਤ ਬਾਹਰੋਂ ਕਮਾਈ ਕਰਕੇ ਲਿਆਉਣ ਲਈ। ਕਈ ਵਾਰ ਉਸਨੇ ਉਲਾਂਭਾ ਵੀ ਦੇਣਾ ਕਿ ਤੂੰ ਵੀ ਤਾਂ ਪਿੰਡ ਵਿੱਚ ਰਹਿ ਕੇ ਹੀ ਪੜ੍ਹ ਗਿਆ ਸੀ, ਤੇਰੇ ਬੱਚੇ ਵੀ ਆਪੇ ਪਿੰਡ ਦੇ ਸਕੂਲ ਵਿੱਚ ਪੜ੍ਹ ਜਾਣਗੇ। ਉਹ ਤਾਂ ਸ਼ਹਿਰ ਵਿੱਚ ਘਰ ਬਣਾਉਣ ਤੋਂ ਵੀ ਖਾਸੀ ਦੁਖੀ ਸੀ, ਕਿਉਂਕਿ ਉਸ ਦੀ ਚਾਹਨਾ ਸੀ ਕਿ ਉਸ ਦਾ ਪੁੱਤ ਪਿੰਡ ਵਿੱਚ ਹੀ ਘਰ ਪਾਵੇ।
ਪਰ ਬਾਅਦ ਵਿੱਚ ਉਸ ਨੂੰ ਚੰਗਾ ਲੱਗਦਾ ਸੀ ਕਿ ਉਸ ਦਾ ਵੀ ਸ਼ਹਿਰ ਵਿੱਚ ਰਹਿਣ ਦਾ ਟਿਕਾਣਾ ਬਣ ਗਿਆ। ਉਹ ਸ਼ਹਿਰ ਆ ਕੇ ਹਫ਼ਤਾ ਹਫ਼ਤਾ ਭਰ ਰਹਿ ਹੀ ਜਾਂਦੀ ਸੀ। ਮਾਂ ਨੂੰ PhD ਪ੍ਰੋਫੈਸਰੀ ਨਾਲ ਕੋਈ ਜ਼ਿਆਦਾ ਸਰੋਕਾਰ ਨਹੀਂ ਸੀ, ਨਾ ਹੀ ਸ਼੍ਰੋਮਣੀ ਸਾਹਿਤਕਾਰ ਅਵਾਰਡ ਨਾਲ ਕੋਈ ਲੈਣਾ ਦੇਣਾ ਹੋਣਾ ਸੀ। ਉਸ ਦਾ ਸਰੋਕਾਰ ਤਾਂ ਸਿਰਫ ਪੁੱਤ ਦੀ ਪ੍ਰੋਫੈਸਰੀ ਜਾਂ ਮਾਂ ਦੇ ਆਖੇ ਕਿਸੇ ਜਾਣਕਾਰ ਦੇ ਕੰਮ ਆਉਣ ਤੱਕ ਹੀ ਸੀਮਤ ਸੀ। ਮਾਂ ਦਾ ਆਪਣੇ ਪੋਤੇ ਪੋਤਰੀਆਂ, ਦੋਹਤੇ ਦੋਹਤੀਆਂ ਤੇ ਭਤੀਜੇ ਭਤੀਜੀਆਂ ਨਾਲ ਬਹੁਤ ਮੋਹ ਸੀ। ਉਸ ਨਾਲ ਟਿੱਚਰਾਂ ਕਰਦੇ ਤੇ ਆਪਣੇ ਕੋਲ ਹੋਰ ਕੁਝ ਦਿਨ ਰਹਿਣ ਲਈ ਮਜਬੂਰ ਕਰਦੇ ਹੀ ਰਹਿੰਦੇ। ਜੇ ਮਾਂ ਨਾ ਮੰਨਦੀ ਤਾਂ ਜਾਂ ਤਾਂ ਉਸ ਦੀ ਖੁੰਡੀ ਲੁਕੋ ਲੈਂਦੇ ਜਾਂ ਉਸ ਦਾ ਝੋਲਾ ਲੁਕੋ ਕੇ ਆਪ ਸਕੂਲੇ ਚਲੇ ਜਾਂਦੇ। ਮਾਂ ਉੱਪਰੋਂ ਕੁੜ੍ਹਦੀ, ਉਹਨਾਂ ਦੀ ਸਕੂਲ ਤੋਂ ਆਉਣ ਤੱਕ ਉਡੀਕ ਕਰਦੀ। ਬੱਚੇ ਸਕੂਲੋਂ ਆ ਕੇ ਵੀ ਆਪਣੀ ਜ਼ਿੱਦ ਤੋਂ ਨਾ ਟਲਦੇ। ਉਸ ਦੀ ਆਖਰੀ ਬੱਸ ਦਾ ਸਮਾਂ ਨਿਕਲ ਜਾਂਦਾ ਤੇ ਮਾਂ ਨੂੰ ਇੱਕ ਦਿਨ ਹੋਰ ਰਹਿਣਾ ਪੈਂਦਾ। ਮਾਂ ਸੁੱਚੀਆਂ ਭਾਵਨਾਵਾਂ ਦੀ ਤਸ਼ਬੀਹ, ਮਾਨਵੀ ਕਰਮ ਦੀ ਰਚੇਤਾ, ਦੁਆਵਾਂ ਲਈ ਜੁੜੇ ਹੱਥ, ਅਕੀਦਤ ਕਰੇਂਦੇ ਸੁੱਚੇ ਬੋਲ, ਅੰਤਰਾਤਮਾ ਚੋਂ ਸ਼ੁਭ ਇੱਛਾਵਾਂ ਦਾ ਫੁਹਾਰਾ, ਸਰਬੱਤ ਦੇ ਭਲੇ ਦੀ ਅਰਦਾਸ, ਡਿੱਗੇ ਲਈ ਤਰਵਾਸ, ਵਿਆਸਰੇ ਲਈ ਅੰਗੂਰੀ ਆਸ, ਬਨੇਰਿਆਂ ਦਾ ਚਿਰਾਗ ਤੇ ਵਿਹੜੇ ਦੇ ਭਾਗ। ਮੇਰਾ ਪਰਿਵਾਰ ਸਮੇਤ ਕੈਨੇਡਾ ਆਉਣ ਦਾ ਜਦ ਮਾਂ ਨੂੰ ਪਤਾ ਲੱਗਿਆ ਤਾਂ ਮਾਂ ਬਹੁਤ ਹੀ ਉਦਾਸ ਹੋਈ। ਉਸ ਨੂੰ ਝੋਰਾ ਸੀ ਕਿ ਉਸ ਦਾ ਪ੍ਰੋਫੈਸਰ ਪੁੱਤ ਕੈਨੇਡਾ ਵਿੱਚ ਜਾ ਕੇ ਰੁਲ ਜਾਵੇਗਾ। ਉਸ ਦੀਆਂ ਡਿਗਰੀਆਂ ਤੇ ਰੁਤਬੇ ਕਿਹਨੇ ਪੁੱਛਣੇ ਨੇ? ਝੋਰਾ ਇਸ ਗੱਲ ਦਾ ਵੀ ਸੀ ਕਿ ਹੁਣ ਉਹ ਮਿਲਣ ਵਾਲੇ ਨੂੰ ਕੀ ਕਹੇਗੀ ਕਿ ਉਸ ਦਾ ਪੁੱਤ ਪ੍ਰੋਫੈਸਰੀ ਛੱਡ ਕੇ ਕੈਨੇਡਾ ਚਲਾ ਗਿਆ। ਉਸ ਨੂੰ ਇਹ ਵੀ ਦੁੱਖ ਸੀ ਕਿ ਉਸ ਦੀ ਕੈਨੇਡਾ ਰਹਿੰਦੀ ਭੈਣ, ਯਾਨੀ ਮੇਰੀ ਮਾਸੀ ਵਾਂਗ ਇਸ ਨੇ ਵੀ ਕਈ ਕਈ ਸਾਲ ਪਿੰਡ ਨਹੀਂ ਪਰਤਣਾ। ਉਹ ਵਿਦੇਸ਼ ਰਹਿੰਦਿਆਂ ਹੋਇਆਂ ਰਿਸ਼ਤਿਆਂ ਵਿੱਚ ਪੈਂਦੀਆਂ ਦੂਰੀਆਂ ਅਤੇ ਅਭੇਜਤਾ ਤੋਂ ਬਹੁਤ ਡਰਦੀ ਸੀ। ਵੈਸੇ ਮਾਂ ਨੇ ਮੇਰੀ ਯੂਨੀਵਰਸਿਟੀ ਦੀ ਪੜ੍ਹਾਈ ਸਮੇਂ ਇੰਗਲੈਂਡ ਰਹਿੰਦੀ ਆਪਣੀ ਗੁਆਂਢਣ ਸਹੇਲੀ ਤੇ ਕੈਨੇਡਾ ਵਿੱਚ ਬੈਠੀ ਆਪਣੀ ਛੋਟੀ ਭੈਣ ਦੇ ਬੜੇ ਤਰਲੇ ਪਾਏ ਸਨ ਕਿ ਮੇਰੇ ਮੁੰਡੇ ਨੂੰ ਵਿਆਹ ਜਾਂ ਪੜ੍ਹਾਈ ਦੇ ਬਹਾਨੇ ਬਾਹਰ ਲੰਘਾ ਲਓ। ਪਰ ਉਸ ਦੀ ਇਹ ਕਾਮਨਾ ਉਸ ਸਮੇਂ ਦਿਲ ਵਿੱਚ ਹੀ ਧਰੀ ਧਰਾਈ ਰਹਿ ਗਈ ਸੀ, ਕਿਉਂਕਿ ਬਹੁਤ ਵਿਰਲਿਆਂ ਦੇ ਮਨਾਂ ਵਿੱਚ ਹੀ ਕਿਸੇ ਦਾ ਕੋਈ ਸੰਵਾਰਨ ਦੀ ਚਾਹਨਾ ਹੁੰਦੀ ਹੈ। ਜ਼ਿਆਦਾਤਰ ਲੋਕ ਈਰਖਾ ਹੀ ਕਰਦੇ ਨੇ। ਪਰ ਸਾਡੇ ਪਰਦੇਸ ਜਾਣ ਵੇਲੇ ਉਸ ਦੇ ਮਨ ਦੀ ਕਿਸੇ ਨੁੱਕਰੇ ਉਸ ਨੂੰ ਇਸ ਗੱਲ ਦਾ ਅਦਿੱਖ ਫਖਰ ਵੀ ਸੀ ਕਿ ਮੇਰਾ ਪੁੱਤ ਆਪਣੇ ਬਲਬੂਤੇ ਤੇ ਬਾਹਰ ਜਾ ਰਿਹਾ। ਪਿੰਡ ਤੋਂ ਸ਼ਹਿਰ ਤੇ ਸ਼ਹਿਰ ਤੋਂ ਵਿਦੇਸ਼ ਦਾ ਪ੍ਰਵਾਸ ਹੰਢਾਉਂਦਿਆਂ ਮਾਂ ਦੇ ਮਨ ਵਿੱਚ ਆਪਣੇ ਪੁੱਤ ਤੇ ਪਰਿਵਾਰ ਨੂੰ ਮਿਲਣ ਦੀ ਤੜਫ, ਮਾਂ ਪੁੱਤ ਦੇ ਲਸਾਨੀ ਰਿਸ਼ਤੇ ਵਿਚਲੀ ਪਾਕੀਜ਼ਗੀ ਇੱਕ ਕਵਿਤਾ ਬਣ ਉਡੀਕ ਵਿੱਚ ਨਮ ਹੋਈਆਂ ਮਾਂ ਦੀਆਂ ਅੱਖਾਂ ਨੂੰ ਅਕੀਦਤ ਸੀ। ਮੈਂ ਕਦੇ-ਕਦੇ ਪਿੰਡ ਫੋਨ ਕਰਦਾ ਹਾਂ, ਭਰਾ ਫੋਨ ਚੁੱਕਦਾ। ਉਸ ਦੀ ਆਵਾਜ਼ ਡਰਦੀ ਮਤਾ ਭਰਾ ਜ਼ਮੀਨ ਦੀ ਵੰਡ ਵੰਡਾਈ ਜਾਂ ਘਰ ਵਿੱਚ ਉੱਗਣ ਵਾਲੀ ਕੰਧ ਦਾ ਜ਼ਿਕਰ ਨਾ ਛੇੜੇ। ਰਸਮੀ ਰਾਜੀ ਖੁਸ਼ੀ ਤੋਂ ਬਾਅਦ ਗੱਲਾਂ ਮੁੱਕ ਜਾਂਦੀਆਂ ਤੇ ਫੋਨ ਬੰਦ ਹੋ ਜਾਂਦਾ। ਕਦੇ ਭਰਜਾਈ ਫੋਨ ਚੁੱਕ ਲਵੇ ਤਾਂ ਉਸ ਦੇ ਲਹਿਜੇ ਵਿੱਚ ਸ਼ਰੀਕ ਉੱਗ ਪੈਂਦੇ, ਬੋਲਾਂ ਨੂੰ ਨਜ਼ਰ ਲੱਗ ਜਾਂਦੀ ਤੇ ਫੋਨ ਬੰਦ ਹੋ ਜਾਂਦਾ। ਕਦੇ ਬਾਪੂ ਦਾ ਕੰਬਦਾ ਹੱਥ ਫੋਨ ਤੇ ਪਹੁੰਚ ਜਾਂਦਾ ਤੇ ਉਹ ਪੋਤੇ ਪੋਤਰੀ ਦਾ ਹਾਲ ਚਾਲ ਪੁੱਛਦਿਆਂ ਪੁੱਛਦਿਆਂ ਰਿਸੀਵਰ ਵਿੱਚ ਹੌਂਕਾ ਧਰ ਜਾਂਦਾ ਤੇ ਫੋਨ ਬੰਦ ਹੋ ਜਾਂਦਾ। ਕਦੇ ਕਦਾਈਂ ਜੇ ਘਰ ਦੇ ਸਾਰੇ ਜੀਅ ਕੰਮਾਂ ਕਾਰਾਂ ਵਿੱਚ ਰੁੱਝੇ ਹੁੰਦੇ ਤਾਂ ਫੋਨ ਮੰਜੇ ਨਾਲ ਮੰਝਾ ਹੋਈ ਮਾਂ ਕੋਲ ਹੁੰਦਾ। ਮਾਂ ਫੋਨ ਚੁੱਕਦੀ ਤੇ ਆਵਾਜ਼ ਪਛਾਣ ਕੇ ਪੁੱਛਦੀ, "ਵੇ ਪੁੱਤ, ਕਦੋਂ ਆਵੇਂਗਾ?" ਤੇ ਮੇਰੇ ਹੱਥੋਂ ਫੋਨ ਡਿੱਗ ਪੈਂਦਾ ਹੈ। ਮਾਂ ਕੋਮਲ ਭਾਵੀ ਪਰਿਵਾਰ ਦਾ ਸੁਘੜ ਸਿਰਨਾਮਾ, ਚਾਅ ਦਾ ਥਿਰਕਦਾ ਪੈਰ, ਖੁਸ਼ੀ ਵਿੱਚ ਗੁੱਝੇ ਹੋਏ ਬੋਲ, ਘਾਲਣਾ ਦਾ ਰੰਗ, ਪ੍ਰਾਪਤੀ ਦੀ ਨਿਮਰਤਾ, ਮਾਨਵੀ ਸੋਚ ਦਾ ਸਤੰਭ, ਅਪਣੱਤ ਦਾ ਸੂਰਜੀ ਬਿੰਬ, ਚੌਕੇ ਦੀ ਰੌਣਕ, ਘਰ ਦੀ ਅਸੀਮ ਅਰਥਾਂ ਦਾ ਪ੍ਰਵਾਹ, ਦਰੀ ਉਛਲਦਾ ਚਾਅ, ਦਰਵਾਜ਼ੇ ਵਿੱਚ ਡੋਲ੍ਹੇ ਜਾਣ ਵਾਲੇ ਪਾਣੀ ਤੇ ਚੋਏ ਤੇਲ ਵਿਚਲੀ ਰਮਜ਼ ਅਤੇ ਅਦਿੱਖ ਰੂਪ ਵਿੱਚ ਵਾਪਰ ਰਹੀ ਹਰ ਕਿਰਿਆ ਦੀ ਸੂਖਮ ਸਮਝ।
ਪੋਤਰੀਆਂ ਦੇ ਜਨਮ ਵੇਲੇ ਪੀੜਤ ਹੋਣ ਵਾਲੀ ਮਾਂ ਆਪਣੀਆਂ ਪੋਤਰੀਆਂ ਨੂੰ ਬਹੁਤ ਪਿਆਰ ਕਰਦੀ ਸੀ। ਉਸ ਦੀਆਂ ਪੋਟਲੀਆਂ ਅਤੇ ਗੰਢਾਂ ਦਾ ਪਤਾ ਸਿਰਫ ਉਸ ਦੀਆਂ ਪੋਤਰੀਆਂ ਨੂੰ ਹੀ ਹੁੰਦਾ ਸੀ, ਨੂੰਹਾਂ ਨੂੰ ਨਹੀਂ। ਜਦ ਐਕਸੀਡੈਂਟ ਦੌਰਾਨ 8ਵੀਂ ਵਿੱਚ ਪੜ੍ਹਦੀ ਉਸ ਦੀ ਇੱਕ ਪੋਤਰੀ ਦੀ ਮੌਤ ਹੋ ਗਈ ਤਾਂ ਮਾਂ ਲਈ ਇਹ ਸਦਮਾ ਬਰਦਾਸ਼ਤ ਤੋਂ ਬਾਹਰ ਸੀ। ਬੜਾ ਸਮਾਂ ਲੱਗਾ ਮਾਂ ਨੂੰ ਸਹਿਜ ਹੋਣ ਲਈ। ਇਹ ਗਮ ਇੱਕ ਗੋਲਾ ਬਣ ਕੇ ਉਸਦੇ ਅੰਦਰ ਹੀ ਬਹਿ ਗਿਆ, ਜਿਸ ਨੇ ਉਸ ਨੂੰ ਹੌਲੀ-ਹੌਲੀ ਅੰਦਰੋਂ ਖੋਖਲਾ ਕਰ ਦਿੱਤਾ ਸੀ। ਮਾਂ ਸਾਰੀ ਉਮਰ ਅਰੋਗ ਰਹੀ, ਉਸ ਨੂੰ ਕਦੇ ਵੀ ਕੋਈ ਬਿਮਾਰੀ ਨਹੀਂ ਸੀ ਲੱਗੀ ਤੇ ਨਾ ਹੀ ਉਹ ਕੋਈ ਦਵਾਈ ਖਾਂਦੀ ਸੀ। ਮਾਂ ਨੇ ਬੁਢਾਪੇ ਨੂੰ ਆਪਣੇ ਰੰਗ ਢੰਗ ਨਾਲ ਹੀ ਹੰਢਾਇਆ ਤੇ ਮਾਣਿਆ। ਜਦ ਜੀ ਕਰਨਾ ਆਪਣਾ ਝੋਲਾ ਚੁੱਕਣਾ ਤੇ ਪਿੰਡ ਰਹਿੰਦੇ ਮੁੰਡਿਆਂ ਨੂੰ ਹੁਕਮ ਕਰਨਾ ਕਿ ਮੈਨੂੰ ਬੱਸੇ ਚਾੜ੍ਹ ਦਿਓ, ਮੈਂ ਆਪੇ ਬੱਸ ਅੱਡੇ ਤੋਂ ਰਿਕਸ਼ਾ ਲੈ ਕੇ ਪ੍ਰੋਫੈਸਰ ਦੇ ਘਰ ਚਲੇ ਜਾਵਾਂਗੀ। 2-4 ਦਿਨ ਮੇਰੇ ਕੋਲ ਰਹਿ, ਕਦੇ ਪੇਕਿਆਂ ਦੇ, ਕਦੇ ਇੱਕ ਧੀ ਤੇ ਕਦੇ ਦੂਸਰੀ ਧੀ ਕੋਲ ਚਲੇ ਜਾਣਾ। 10-15 ਦਿਨਾਂ ਬਾਅਦ ਹੀ ਵਾਪਸ ਪਿੰਡ ਨੂੰ ਪਰਤਦੀ ਸੀ। ਬਜ਼ੁਰਗੀ ਵਿੱਚ ਮਾਂ ਦੇ ਮਹਾਂਕਾਰਜਾਂ ਵਿੱਚ ਹਰ ਰੋਜ਼ ਸਵਖਤੇ ਪਿੰਡ ਦੇ ਗੁਰਦੁਆਰੇ ਜਾਣ ਦਾ ਆਹਰ, ਬਿਆਸ ਸਤਸੰਗ ਤੇ ਜਾਣ ਦਾ ਹਫ਼ਤਾਵਾਰੀ ਨਿਯਮ ਜਾਂ ਮਰਨੇ ਕਰਨੇ ਤੇ ਜਾਣਾ ਸ਼ਾਮਲ ਸਨ। ਮਾਂ ਸ਼ਹਿਰ ਤਾਂ ਆ ਜਾਂਦੀ ਸੀ, ਪਰ ਸ਼ਹਿਰ ਵਿੱਚ ਆ ਕੇ ਵੀ ਉਹ ਘਰ ਟਿਕ ਕੇ ਘੱਟ ਹੀ ਬੈਠਦੀ ਸੀ। ਸਾਡੀ ਪੱਤੀ ਦੇ ਕੋਈ ਸਰਦੇ ਪੁੱਜਦੇ ਪਰਿਵਾਰ ਆਪਣੇ ਬੱਚਿਆਂ ਨੂੰ ਚੰਗੇਰੀ ਵਿੱਦਿਆ ਦੇਣ ਅਤੇ ਉਹਨਾਂ ਦੇ ਵਧੀਆ ਭਵਿੱਖ ਲਈ ਕਪੂਰਥਲੇ ਆ ਗਏ ਸਨ। ਮਾਂ ਆਪਣੀਆਂ ਹਮ ਉਮਰ ਸਹੇਲੀਆਂ ਨੂੰ ਮਿਲਣ ਦੀ ਤਾਂਘ ਮਨ ਵਿੱਚ ਪਾਲ ਅਕਸਰ ਹੀ ਮੈਨੂੰ ਕਹਿੰਦੀ ਕਿ ਕਾਲਜ ਜਾਣ ਵੇਲੇ ਫਲਾਣੇ ਦੇ ਘਰ ਛੱਡ ਜਾਈਂ, ਮੈਂ ਆਪੇ ਹੀ ਵਾਪਸ ਆ ਜਾਊਂਗੀ। ਉਸਨੇ ਗੱਲਾਂ ਦਾ ਗੁਬਾਰ ਸਾਥਣਾਂ ਨਾਲ ਕੱਢਣਾ ਤੇ ਫਿਰ ਮਾਨਸਿਕ ਤੌਰ ਤੇ ਸੁਰਖਰੂ ਹੋ ਘਰ ਆ ਜਾਣਾ। ਢਲਦੀ ਉਮਰ ਨਾਲ ਮਾਂ ਨੇ ਖਾਣਾ ਬਹੁਤ ਘੱਟ ਕਰ ਦਿੱਤਾ ਸੀ, ਪਰ ਖਾਂਦੀ ਥੋੜ੍ਹਾ ਆਪਣੀ ਮਰਜ਼ੀ ਦਾ ਤੇ ਵਧੀਆ ਸੀ। ਵੱਡੀ ਨੂੰਹ ਯਾਨੀ ਮੇਰੀ ਪਤਨੀ ਨਾਲ ਉਸ ਦੀ ਖਾਸੀ ਬਣਦੀ ਸੀ। ਉਸਨੇ ਕਹਿਣਾ ਕਿ ਧੀਏ, ਮੈਂ ਬੈਠੀ ਤਾਂ ਰਹਿੰਦੀ ਹਾਂ, ਜ਼ਿਆਦਾ ਖਾਣਾ ਪਚੇਗਾ ਕਿਵੇਂ? ਦਰਅਸਲ ਬਜ਼ੁਰਗਾਂ ਦਾ ਆਪਣੇ ਖਾਣੇ, ਮਨ ਅਤੇ ਸਮੁੱਚ ਤੇ ਕੰਟਰੋਲ ਹੁੰਦਾ ਹੈ। ਸੰਜਮ ਨਾਲ ਰਹਿਣ, ਜਿਉਣ ਅਤੇ ਖਾਣ ਵਾਲੇ ਬਜ਼ੁਰਗ ਹੀ ਵਡੇਰੀ ਉਮਰ ਦੇ ਰਾਜ਼ਦਾਨ ਹੁੰਦੇ ਨੇ। ਆਪਣੀ ਪੋਤਰੀ, ਦੋਹਤੇ ਤੇ ਭਤੀਜੇ ਭਤੀਜੀਆਂ ਦੇ ਵਿਆਹ ਦਾ ਉਸ ਨੂੰ ਬੜਾ ਚਾਅ ਹੁੰਦਾ ਸੀ। ਹਰ ਰਸਮ ਦੀ ਬਹੁਤ ਹੀ ਬਰੀਕੀ ਨਾਲ ਨਿਗਰਾਨੀ ਕਰਦੀ ਸੀ ਤੇ ਹਰ ਰਵਾਇਤ ਨੂੰ ਨਿਭਾਉਣ ਵਿੱਚ ਮੋਹਰੀ ਹੀ ਹੁੰਦੀ। ਉਸਨੇ ਆਪਣੇ ਛੋਟੇ ਭਤੀਜੇ ਨੂੰ ਅਕਸਰ ਹੀ ਕਹਿਣਾ ਕਿ ਮੇਰੇ ਜਿਉਂਦੇ ਜੀ ਵਿਆਹ ਕਰਵਾ ਲੈ। ਫਰਵਰੀ 2010 ਨੂੰ ਉਸ ਦੇ ਵਿਆਹ ਵਿੱਚ ਅੱਧੀ ਰਾਤ ਤੱਕ ਗਿੱਧੇ ਵਿੱਚ ਕੁੰਡੀ ਖੜਕਾਉਂਦੀ ਰਹੀ। ਵਿਆਹ ਤੋਂ ਬਾਅਦ ਕਪੂਰਥਲੇ ਆਈ ਤਾਂ ਮੈਨੂੰ ਕਹਿਣ ਲੱਗੀ ਕਿ ਮੈਂ ਪਿੰਡ ਜਾਣਾ ਹੈ ਅਤੇ ਭਤੀਜੇ ਦੇ ਵਿਆਹ ਦੀ ਭਾਜੀ ਵੰਡਣੀ ਹੈ। ਮੈਂ ਲਾਰੇ ਲਾ ਕੇ ਅਟਕਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਆਪਣੀ ਜ਼ਿੱਦ ਤੇ ਅੜੀ ਰਹੀ, ਕਿਉਂਕਿ ਉਹ ਆਪਣੇ ਸ਼ਰੀਕੇ ਵਿੱਚ ਭਾਜੀ ਵੰਡ ਕੇ ਵੱਡਾ ਹੋਣਾ ਚਾਹੁੰਦੀ ਸੀ। ਮੇਰੇ ਨਾਲ ਐਤਵਾਰ ਨੂੰ ਪਿੰਡ ਜਾ ਕੇ ਆਪਣੇ ਹੱਥੀਂ ਲਾਗੀ ਰਾਹੀਂ ਵਿਆਹ ਦੀ ਭਾਜੀ ਵੰਡੀ। ਤੀਜੇ ਦਿਨ ਬਿਮਾਰ ਹੋਣ ਕਾਰਨ ਫਿਰ ਸ਼ਹਿਰ ਆ ਗਈ। ਡਾਕਟਰਾਂ ਨੇ ਬਥੇਰੀ ਵਾਹ ਲਈ, ਪਰ 2 ਦਿਨ ਬਾਅਦ ਆਪਣੀ ਪਲੇਠੀ ਨੂੰਹ ਤੇ ਗੱਭਲੇ ਪੁੱਤ ਦੇ ਹੱਥਾਂ ਵਿੱਚ ਸਦੀਵੀਂ ਵਿਛੋੜਾ ਦੇ ਗਈ। ਸ਼ਾਇਦ ਆਪਣੇ ਭਤੀਜੇ ਦਾ ਵਿਆਹ ਕਰਕੇ ਹੀ ਮਾਂ ਮੌਤ ਨੂੰ ਅਟਕਾਈ ਬੈਠੀ ਸੀ। ਮਾਂ ਦੀ ਮੌਤ ਸਮੁੱਚੇ ਪਰਿਵਾਰ ਨੂੰ ਅਸੀਸ ਰੂਪੀ ਛਤਰੀ ਤੋਂ ਸਦਾ ਲਈ ਮਹਿਰੂਮ ਕਰ ਗਈ, ਜਿਹੜੀ ਹਰ ਬਲਾ ਨੂੰ ਆਪਣੇ ਪਿੰਡੇ ਤੇ ਲੈ ਲੈਂਦੀ ਸੀ। ਮੇਰੀ ਪੜ੍ਹਾਈ, ਨੌਕਰੀ ਦਾ ਚਾਅ ਤਾਂ ਮਾਂ ਨੇ ਰੱਜ ਕੇ ਕੀਤਾ ਤੇ ਮਾਣਿਆ, ਪਰ ਉਸ ਨੂੰ ਬਹੁਤ ਘੱਟ ਪਤਾ ਸੀ ਕਿ ਮੈਂ ਲਿਖਦਾ ਵੀ ਹਾਂ। ਫਿਰ ਜਦ ਕਦੇ ਮੇਰੀ ਕੋਈ ਲਿਖਤ ਅਖਬਾਰ ਵਿੱਚ ਛਪਣੀ ਜਾਂ ਕਿਤਾਬ ਛਪਣੀ ਤੇ ਪੋਤਰੀਆਂ ਨੇ ਦਾਦੀ ਨੂੰ ਦਿਖਾਉਣੀ ਤਾਂ ਉਸ ਦੀ ਇੱਕ ਹੀ ਅਸ਼ੀਰਵਾਦ ਹੁੰਦੀ ਸੀ, ਪੁੱਤ, ਰੱਬ ਤੁਹਾਨੂੰ ਭਾਗ ਲਾਵੇ, ਵੱਡੀ ਉਮਰ ਮਾਣੋ। ਅੱਖਰਾਂ ਤੋਂ ਕੋਰੀ ਮਾਂ ਨੂੰ ਇਹ ਬਿਲਕੁਲ ਨਹੀਂ ਸੀ ਪਤਾ ਮੈਂ ਕੀ ਲਿਖਦਾ ਹਾਂ। ਉਸ ਲਈ ਲਿਖਤ ਦੇ ਕੋਈ ਅਰਥ ਨਹੀਂ ਸਨ। ਉਸ ਲਈ ਇੰਨਾ ਹੀ ਬਹੁਤ ਸੀ ਕਿ ਪੁੱਤ ਨੇ ਕੁਝ ਚੰਗਾ ਹੀ ਲਿਖਿਆ ਹੋਊ, ਜਿਸ ਕਰਕੇ ਉਸ ਦਾ ਲਿਖਿਆ ਛਪਿਆ। ਹੁਣ ਜਦ ਸ਼੍ਰੋਮਣੀ ਪੁਰਸਕਾਰ ਦਾ ਐਲਾਨ ਹੋਇਆ ਤਾਂ ਮਾਂ ਇੱਕਦਮ ਮੁੜ ਯਾਦ ਆਈ ਅਤੇ ਚਿੱਤ ਕੀਤਾ ਕਿ ਪੁਰਸਕਾਰ ਉਸ ਮਾਂ ਨੂੰ ਭੇਂਟ ਕਰਾਂ ਜੋ ਅੱਖਰ ਗਿਆਨ ਤੋਂ ਕੋਰੀ ਸੀ ਪਰ ਜੀਵਨ ਗਿਆਨ ਨਾਲ ਭਰਪੂਰ ਸੀ। ਉਸ ਨੂੰ ਸ਼ਾਇਦ ਪੁਰਸਕਾਰ ਦਾ ਇੰਨਾ ਚਾਅ ਨਾ ਹੁੰਦਾ ਜਿੰਨਾ ਇਹ ਚਾਅ ਹੋਣਾ ਸੀ ਕਿ ਪੁਰਸਕਾਰ ਲੈਣ ਲਈ ਮੇਰਾ ਪੁੱਤ ਜਲਦੀ ਹੀ ਫਿਰ ਵਾਪਸ ਪਿੰਡ ਆਵੇਗਾ ਤੇ ਮੇਰੇ ਦਿਲ ਨੂੰ ਠੰਡ ਪਾਵੇਗਾ। ਜਿਵੇਂ ਕਿ ਇਸ ਪੁਰਸਕਾਰ ਦੇ ਮਿਲਣ ਬਾਰੇ ਜਦ ਮੈਂ ਆਪਣੇ ਬਾਪ ਨੂੰ ਫੋਨ ਕੀਤਾ ਤਾਂ ਉਸਨੇ ਕਿਹਾ ਕਿ ਚਲੋ ਬਹੁਤ ਚੰਗਾ ਹੋਇਆ, ਹੁਣ ਦੱਸ ਬਈ ਕਿ ਇਹ ਇਨਾਮ ਲੈਣ ਲਈ ਤੂੰ ਕਦੋਂ ਅਮਰੀਕਾ ਤੋਂ ਪਿੰਡ ਆ ਰਿਹਾ? ਅਸਲ ਵਿੱਚ ਉਸ ਨੂੰ ਪੁਰਸਕਾਰ ਮਿਲਣ ਨਾਲੋਂ ਪੁੱਤ ਦਾ ਮਿਲਣਾ ਵੱਡਾ ਪੁਰਸਕਾਰ ਜਾਪਿਆ ਤੇ ਮੇਰੇ ਆਉਣ ਦੀ ਜ਼ਿਆਦਾ ਖੁਸ਼ੀ ਸੀ। ਮਾਪੇ ਹੀ ਆਪਣੇ ਬੱਚਿਆਂ ਨੂੰ ਮਿਲਣ ਲਈ ਤਾਂਘਦੇ ਨੇ। ਮਾਂ ਦੇ ਤੁਰ ਜਾਣ ਨਾਲ ਮਮਤਾਈ ਤਾਂਘ ਤਾਂ ਦਮ ਤੋੜ ਚੁੱਕੀ ਹੈ, ਪਰ ਬਾਪ ਦਾ ਬਾਬੇ ਬਿਰਖ ਜਿੱਡਾ ਆਸਰਾ ਮੇਰੇ ਪਿੰਡ ਜਾਣ ਦਾ ਇੱਕ ਬਹੁਤ ਵਧੀਆ ਸਬੱਬ ਹੈ। ਰੱਬ ਕਰੇ ਅਜਿਹਾ ਮਾਣਮੱਤਾ ਸਬੱਬ ਹਰੇਕ ਲਈ ਬਣਿਆ ਹੀ ਰਹੇ। ਅਮਰੀਕਾ ਦੀ ਕਲੀਵਲੈਂਡ ਸਟੇਟ ਯੂਨੀਵਰਸਿਟੀ ਵਿੱਚ ਜਦ ਮੈਂ ਪਹਿਲੇ ਦਿਨ ਕਲਾਸਰੂਮ ਵਿੱਚ ਗਿਆ ਤਾਂ ਤੁਰ ਗਈ ਮਾਂ ਨੂੰ ਯਾਦ ਕਰਕੇ ਮੇਰੀਆਂ ਅੱਖਾਂ ਨਮ ਹੋ ਗਈਆਂ। ਇਹ ਨਮੀ ਖੁਸ਼ੀ ਤੇ ਸ਼ੁਕਰਗੁਜ਼ਾਰੀ ਦੀ ਸੀ ਕਿ ਸਦਾ ਲਈ ਤੁਰ ਗਈ ਮਾਂ ਦੀਆਂ ਅਸੀਸਾਂ ਹੀ ਇਹ ਰੰਗ ਲਿਆਈਆਂ ਨੇ ਕਿ ਉਸ ਦਾ ਪੁੱਤ ਅਮਰੀਕਾ ਆ ਕੇ ਪ੍ਰੋਫੈਸਰ ਬਣ ਗਿਆ। ਜਿਉਂਦੀ ਹੁੰਦੀ ਤਾਂ ਮਾਂ ਨੇ ਗੁਰੂ ਘਰ ਜਾ ਕੇ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਧਰਤੀ ਨੂੰ ਵਾਰ-ਵਾਰ ਨਮਸਕਾਰਨਾ ਸੀ। ਦਰਅਸਲ ਕੈਨੇਡਾ ਪ੍ਰਵਾਸ ਕਰਨ ਸਮੇਂ ਮਾਂ ਨੂੰ ਝੋਰਾ ਸੀ ਕਿ ਕੀ ਉਸ ਦਾ ਪ੍ਰੋਫੈਸਰ ਪੁੱਤ ਹੁਣ ਪਰਦੇਸ ਜਾ ਕੇ ਦਿਹਾੜੀਆਂ ਕਰੇਗਾ। ਅਸੀਂ ਜੋ ਕੁਝ ਵੀ ਹਾਂ ਆਪਣੇ ਬਜ਼ੁਰਗਾਂ ਸਦਕਾ ਹਾਂ। ਉਹਨਾਂ ਦੀ ਅਸ਼ੀਰਵਾਦ ਅਤੇ ਸ਼ੁਭ ਕਾਮਨਾ ਸਾਡੇ ਜੀਵਨ ਵਿੱਚ ਰੰਗ ਭਰ ਨਵੀਆਂ ਪ੍ਰਾਪਤੀਆਂ ਦਾ ਆਧਾਰ ਬਣਦੀ ਹੈ। ਨਤਮਸਤਕ ਹਾਂ ਪਿੰਡ ਦੀ ਮਿੱਟੀ, ਖੇਤਾਂ ਦੀ ਖੁਸ਼ਬੂ, ਕੱਚੇ ਘਰ ਅਤੇ ਉਸ ਢਾਰੇ ਨੂੰ ਜਿਸ ਦਾ ਚੇਤਾ ਮੈਨੂੰ ਮੇਰੇ ਅਤੀਤ ਨਾਲ ਜੋੜ ਮੇਰੀ ਔਕਾਤ ਦਿਖਾਉਂਦਾ ਹੈ। ਅੰਬਰ ਬੰਨੀ ਦੇਖਦਿਆਂ ਪੈਰ ਧਰਤੀ ਤੇ ਹੀ ਰਹਿਣ ਤਾਂ ਚੰਗਾ ਹੁੰਦਾ। ਪਰਦੇਸ ਰਹਿੰਦਾ ਹਾਂ, ਮੇਰੇ ਲਈ ਮਾਂ ਤੋਂ ਬਗੈਰ ਪਿੰਡ ਪਰਤਣਾ ਵੀ ਡਾਢਾ ਔਖਾ ਲੱਗਦਾ, ਕਿਉਂਕਿ ਮਨ ਦੀ ਹੂਕ ਦਾ ਕੀ ਕਰਾਂ ਜੋ ਪਿੰਡ ਪਰਤਣ ਤੇ ਲੇਰ ਬਣ ਜਾਂਦੀ ਹੈ। ਮਾਂ, ਚਿਰਾਂ ਬਾਅਦ ਪਰਦੇਸ ਤੋਂ ਆਇਆ ਹਾਂ, ਦਰ ਵਿੱਚ ਤੇਰੀ ਮੰਨਤ, ਅਸੀਸ ਤੇ ਅਰਦਾਸ ਤਾਂ ਦ੍ਰਿਸ਼ਟੀਮਾਨ ਹੈ, ਪਰ ਮਾਂ ਤੂੰ ਨਹੀਂ ਹੈ। ਘਰ ਦੇ ਅੰਦਰ ਵੜਦਾ ਹਾਂ ਤਾਂ ਕੰਧ ਤੇ ਲਟਕਦੀ ਹੈ ਤੇਰੀ ਉਦਾਸ ਜਿਹੀ ਤਸਵੀਰ। ਆਸੇ-ਪਾਸੇ ਪਸਰੀ ਖਾਮੋਸ਼ੀ ਤੇ ਕੰਧਾਂ ਤੋਂ ਝਰਦੀ ਉਦਾਸੀ ਆਪੇ ਨਾਲ ਸੰਵਾਦ ਰਚਾਉਂਦੀ ਘਰ ਪਰਤੇ ਲਾਡਲੇ ਨੂੰ ਗਲੇ ਲਗਾਉਣ ਤੋਂ ਤ੍ਰੇਂਦੀ ਹੈ। ਮਾਂ, ਮਾਂ, ਘਰ ਦੀ ਸੁੰਨਤਾ ਤੇ ਤੇਰੀ ਗੁੰਮਸ਼ੁਦੀ ਵਿੱਚ ਉਲਝਿਆ ਸੋਚਦਾ ਹਾਂ, ਮੇਰਾ ਘਰ ਤਾਂ ਮਾਂ ਨਾਲ ਸੀ ਜੋ ਕਿਧਰੇ ਵੀ ਨਹੀਂ ਥਿਆਉਂਦੀ, ਤੇ ਹੁਣ ਪਤਾ ਲੱਗਾ ਕਿ ਬੇਵਤਨਿਆਂ ਲਈ ਸਾਹਾਂ ਵਰਗੀ ਮਾਂ ਤੋਂ ਮਹਿਰੂਮ ਹੋਣਾ ਕਿੰਨਾ ਔਖਾ ਹੁੰਦਾ ਹੈ। ਅਤੇ ਇੱਕ ਵਾਰ ਪਿੰਡ ਪਰਤ ਕੇ ਸਵੈ ਸੰਵਾਦ ਨੇ ਇਹਨਾਂ ਹਰਫਾਂ ਦਾ ਰੂਪ ਧਾਰ ਲਿਆ। ਮਾਂ, ਬੜੇ ਚਿਰ ਬਾਅਦ ਮੈਂ ਘਰ ਪਰਤ ਰਿਹਾ ਹਾਂ। ਬੜਾ ਚਿਰ ਉਡੀਕਦਾ ਰਿਹਾ ਤੇਰੇ ਬੋਲਾਂ ਨੂੰ ਕਿ ਤੂੰ ਕਹੇਂਗੀ, ਪੁੱਤ ਕਦੋਂ ਆਵੇਂਗਾ? ਮਾਂ, ਮੈਂ ਕਿੰਨਾ ਨਾਦਾਨ ਸਾਂ ਭਲਾ। ਸਦਾ ਲਈ ਦੂਰ ਤੁਰ ਗਈਆਂ ਮਾਵਾਂ ਵੀ ਕਦੇ ਆਪਣੇ ਪੁੱਤਾਂ ਨੂੰ ਕਹਿੰਦੀਆਂ ਨੇ ਕਿ ਵੇ ਪੁੱਤ ਕਦੋਂ ਆਵੇਂਗਾ?
ਮਾਂ, ਮੈਂ ਬੜੀ ਦੇਰ ਬਾਅਦ ਘਰ ਪਰਤਿਆ ਹਾਂ। ਮਾਂ ਦੀ ਮੌਤ ਤੋਂ ਕੁਝ ਸਾਲ ਬਾਅਦ ਜਦ ਮੈਂ ਪਰਿਵਾਰ ਸਮੇਤ ਪਿੰਡ ਗਿਆ ਤਾਂ ਮੇਰੀਆਂ ਧੀਆਂ ਨੇ ਆਪਣੀ ਦਾਦੀ ਦੀ ਅਣਹੋਂਦ ਨੂੰ ਪੂਰਾ ਕਰਨ ਲਈ ਉਸ ਦੀਆਂ ਕੁਝ ਨਿਸ਼ਾਨੀਆਂ ਆਪਣੇ ਨਾਲ ਹੀ ਅਮਰੀਕਾ ਲਿਜਾਣ ਦਾ ਅਹਿਦ ਕੀਤਾ। ਇਸ ਮੌਕੇ ਤੇ ਮੇਰਾ ਸੰਵੇਦਨਸ਼ੀਲ ਮਨ ਹਰਫਾਂ ਵਿੱਚ ਉਲਥਾਇਆ ਗਿਆ। ਮਾਂ, ਅਸੀਂ ਪਰਦੇਸ ਤੋਂ ਆਪਣੇ ਘਰ ਆਏ ਸਾਂ। ਬੰਦ ਦਰਵਾਜ਼ੇ ਅਤੇ ਸੁੰਨ ਸਰਦਲ ਕੋਲੋਂ ਤੇਰਾ ਸੁੱਖ ਸੁਨੇਹਾ ਪੁੱਛਿਆ, ਪਰ ਉਹਨਾਂ ਦੀ ਸੰਘਣੀ ਚੁੱਪ ਤੁਰ ਗਏ ਕਦੇ ਪਰਤ ਕੇ ਨਹੀਂ ਆਉਂਦੇ ਦਾ ਸੁਨੇਹਾ ਮਨ ਮਸਤਕ ਤੇ ਤਰ ਗਈ। ਮਾਂ, ਤੂੰ ਤਾਂ ਆਪਣੀਆਂ ਪੋਤਰੀਆਂ ਦਾ ਬੜਾ ਫਿਕਰ ਕਰਦੀ ਸੈਂ ਅਤੇ ਕਦੀ ਕਦਾਈਂ ਝੂਰਦੀ ਵੀ ਸੈਂ, ਪਰ ਜਦ ਤੇਰੀਆਂ ਡਾਕਟਰ ਪੋਤਰੀਆਂ ਝੁਰੜੀਆਂ ਭਰੇ ਹੱਥਾਂ ਦੀ ਅਸੀਸ ਲੈਣ ਆਈਆਂ ਤਾਂ ਤੇਰਾ ਬਰਾਂਡੇ ਵਿੱਚ ਡੱਠਾ ਖਾਲੀ ਮੰਜਾ ਘਰ ਵਿੱਚ ਸੱਖਣਤਾ ਭਰ ਰਿਹਾ ਸੀ। ਤੇਰੀ ਡੰਗੋਰੀ ਦਾ ਚੁੱਪਚਾਪ ਕਮਰੇ ਦੀ ਨੁੱਕਰੇ ਛੁਪ ਜਾਣਾ ਪਸਰੀ ਵੇਦਨਾ ਨੂੰ ਬੋਲ ਦੇਣ ਤੋਂ ਅਸਮਰੱਥ ਸੀ। ਪਿੱਤਲ ਦੇ ਕੋਕਿਆਂ ਵਾਲਾ ਤੇਰਾ ਸੰਦੂਕ ਬਜ਼ੁਰਗੀ ਹੱਥਾਂ ਦੀ ਛੋਹ ਨੂੰ ਤਰਸ ਰਿਹਾ ਸੀ ਅਤੇ ਇਸ ਵਿੱਚ ਸੰਭਾਲੇ ਦਰੀਆਂ ਤੇ ਖੇਸਾਂ ਦੇ ਘੁੱਗੀਆਂ ਤੇ ਮੋਰਾਂ ਦੀ ਗੁਟਕਣੀ ਖਾਮੋਸ਼ ਸੀ। ਸੰਦੂਕ ਤੇ ਪਏ ਕਾਲੀ ਟਾਹਲੀ ਦੇ ਚਰਖੇ ਦੀ ਟੁੱਟੀ ਮਾਲ, ਹਿਲਦੀ ਗੁੱਝ ਤੇ ਵਿੰਗਾ ਤੱਕਲਾ ਤੇਰੀ ਅਣਹੋਂਦ ਦੀ ਗਵਾਹੀ ਭਰਦੇ ਨੇ, ਜਿਨ੍ਹਾਂ ਦਾ ਤੂੰ ਕਦੇ ਵਸਾਹ ਨਹੀਂ ਸੈਂ ਕਰਦੀ। ਮਾਂ, ਤੇਰੀਆਂ ਪੋਤਰੀਆਂ ਨੇ ਤੇਰੇ ਹੱਥਾਂ ਦੀਆਂ ਬੁਣੀਆਂ ਫੁਲਕਾਰੀਆਂ, ਦਰੀਆਂ ਤੇ ਖੇਸ, ਚਿੜੀਆਂ ਵਾਲੀਆਂ ਪੱਖੀਆਂ ਅਤੇ ਮਣ ਦੀ ਕਢਾਈ ਵਾਲੇ ਰੁਮਾਲਾਂ ਨੂੰ ਪਰਦੇਸ ਲਿਜਾਣ ਲਈ ਟੈਚੀ 'ਚ ਪਾ ਲਿਆ ਹੈ, ਤਾਂ ਕਿ ਦਾਦੀ ਦੀਆਂ ਯਾਦਾਂ ਦੀ ਨਿੱਘੀ ਅਸੀਸ ਉਹਨਾਂ ਦੇ ਸਿਰਾਂ ਤੇ ਸੁਖਨ ਦੀ ਵਰਖਾ ਕਰਦੀ ਰਹੇ। ਮਾਂ, ਆਪਣੇ ਘਰ ਆਈਆਂ ਤੇਰੀਆਂ ਲਾਡਲੀਆਂ ਪੋਤਰੀਆਂ ਕਦੇ ਤੇਰਾ ਚੇਤਾ ਕਰਕੇ ਬਹੁਤ ਉਦਾਸ ਹੋ ਜਾਂਦੀਆਂ ਅਤੇ ਕਦੇ ਤੇਰੀਆਂ ਗੱਲਾਂ ਯਾਦ ਕਰਕੇ ਬੀਤੇ ਪਲਾਂ ਨੂੰ ਮੋੜ ਲਿਆਉਂਦੀਆਂ ਨੇ। ਮਾਂ, ਤੇਰੇ ਦੁਆਵਾਂ ਦੇ ਦੁਆਰ, ਮੰਨਤਾਂ ਦੇ ਵਿਹੜੇ ਅਤੇ ਅਸੀਸਾਂ ਦੀ ਨਗਰੀ ਸਾਹਵੇਂ ਨਤਮਸਤਕ ਹੁੰਦਿਆਂ ਅਰਦਾਸ ਕਰਦਾਂ ਕਿ ਪਰਦੇਸ ਵਸਦਿਆਂ ਨੂੰ ਸਦਾ ਸੁਖਨ ਬਖਸ਼ਦੀ ਰਹੀਂ। ਅੱਛਾ ਮਾਂ, ਅਸੀਂ ਹੁਣ ਫਿਰ ਬੇਵਤਨੇ ਹੋ ਚੱਲੇ ਹਾਂ। ਵਕਤ ਮਿਲਿਆ ਤਾਂ ਤੇਰੀ ਜੂਹ ਦੀ ਧੂੜ ਮੱਥੇ ਨੂੰ ਛੁਹਾਉਣ ਲਈ ਜ਼ਰੂਰ ਪਰਤਾਂਗੇ, ਜ਼ਰੂਰ ਪਰਤਾਂਗੇ। ਰੱਬੀ ਨਿਆਮਤ ਵਰਗੀਆਂ ਮਾਵਾਂ ਲਈ ਹਰਫੀ ਅਕੀਦਤ ਤੋਂ ਵੱਡੀ ਕਿਹੜੀ ਇਬਾਦਤ ਹੋਵੇਗੀ? ਧੰਨਵਾਦ।